ਲਗਾਤਾਰ ਡਿਪੂ ਹੋਲਡਰਾਂ ਦੀ ਵੀਡੀਓ ਸਾਹਮਣੇ ਆ ਰਹੀ ਹੈ। ਅਵਤਾਰ ਜੀ, ਤੁਸੀਂ ਅੱਜ ਲੈਟਰ ਵੀ ਦਿੱਤਾ ਮੁਹੱਲਾ ਨਿਵਾਸੀਆਂ ਨੇ, ਕੀ ਗੱਲਬਾਤ ਕੀ ਹੋਈ?
ਗੱਲ ਇਹ ਹੈ ਜੀ, ਇੱਥੇ ਮੁਕੇਸ਼ ਚੌਧਰੀ ਡਿਪੂ ਹੋਲਡਰ ਹੈ, ਉਹਦੇ ਮੂਹਰੇ ਅੱਜ 15 ਕੁ ਬੰਦਿਆਂ ਦੀ ਲਾਈਨ ਲੱਗੀ ਹੋਈ ਸੀ। ਜਦੋਂ ਉਹਨਾਂ ਦਾ ਟਾਈਮ ਆਇਆ ਪਰਚੀ ਕਟਾਉਣ ਦਾ, ਤਾਂ ਉਹਨਾਂ ਨੂੰ ਕਹਿੰਦਾ ਵੀ ਮੇਰੇ ਲਵੋਂ ਕੋਟਾ ਖਤਮ ਹੋ ਗਿਆ। ਤਾਂ ਮੈਂ ਜਿਸ ਵਕਤ ਉਹਨੂੰ ਫੋਨ ਕਰਿਆ, ਮੈਂ ਮੁਕੇਸ਼ ਜੀ ਕੀ ਗੱਲ ਆ? ਕਹਿੰਦਾ ਵੀ ਮੇਰੇ ਲਈ ਤਾਂ ਦੋ ਤਿੰਨ ਰਾਸ਼ਨ ਕਾਰਡਾਂ ਦਾ ਉਹ ਰਹਿ ਗਿਆ। ਚਲੋ ਕੁਝ ਸਾਡੇ ਪਰਿਵਾਰ ਵਾਲੇ ਵੀ ਖੜੇ ਤੇ ਲਾਈਨ ਦੇ ਵਿੱਚ ਤੇ ਹੋਰ ਵੀ ਦਿਹਾੜੀਦਾਰ ਲੋਕ ਖੜੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਉਹਦੀ ਪੜਤਾਲ ਕਰੀ ਫੂਡ ਸਪਲਾਈ ਦਫ਼ਤਰ ਦੇ ਵਿੱਚ ਡਿਪੂ ਹੋਲਡਰ ਦੇ ਵੀ ਇਹਦੇ ਲਵੇ ਕਿੰਨਾ ਕੁ ਕੋਟਾ, ਉਹਦੇ ਲਵੇ 18 ਕੁਇੰਟਲ ਕੋਟਾ ਪਿਆ ਸੀਗਾ ਜੀ। ਉਹ 18 ਕੁਇੰਟਲ ਨਾਲ 20 ਤੋਂ 25 ਰਾਸ਼ਨ ਕਾਰਡਾਂ ਦਾ ਨਿਮੇੜ ਸਕਦਾ ਸੀਗਾ, ਕਿਉਂਕਿ ਉਹਦੇ ਲਈ ਸਿਰਫ ਬੰਦੇ 15 ਸੀ, ਉਹ ਮਜ਼ਦੂਰ ਲੋਕ ਸੀਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਖੜੇ ਸੀਗੇ। ਤੇ ਜਦੋਂ ਉਹ ਆਪਣਾ ਰਾਸ਼ਨ ਕਾਰਡ ਕਟਾਉਣ ਲੱਗੇ ਪਰਚੀ, ਤਾਂ ਉਹਨਾਂ ਨੂੰ ਕਹਿੰਦਾ ਮੇਰੇ ਲਈ ਕੋਟਾ ਖਤਮ ਹੋ ਗਿਆ। ਜਦੋਂ ਅਸੀਂ ਫੂਡ ਸਪਲਾਈ ਦਫ਼ਤਰ ਦੇ ਵਿੱਚ ਪਤਾ ਕੀਤਾ ਵੀ ਮੁਕੇਸ਼ ਚੌਧਰੀ ਦੇ ਲਵੇ ਕਿੰਨਾ ਕੋਟਾ ਹੈਗਾ ਉਹਦੇ ਮਸ਼ੀਨ ਦੇ ਵਿੱਚ, ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ 18 ਕੁਇੰਟਲ ਕੁਛ ਕਿਲੋ ਉਹਦੇ ਲਵੇ ਕੋਟਾ ਪਿਆ ਸੀਗਾ ਬਚਿਆ ਹੋਇਆ। ਤਾਂ ਉਹ ਆ ਕੇ ਸਾਡੇ ਤੇ ਜਾਣੀ ਕਿ ਬਦਤਮੀਜ਼ੀ ਨਾਲ ਸਾਨੂੰ ਬੋਲਿਆ, ਮੈਨੂੰ ਬੋਲਿਆ। ਮੇਰੇ ਮੋਟਰਸਾਈਕਲ ਦਾ ਉਹਨੇ ਢੱਕਣ ਖੋਲ ਲਿਆ, ਕਹਿੰਦਾ ਮੈਂ ਤੇਲ ਪਾ ਕੇ ਮਰੂੰਗਾ, ਆਹ ਮੋਟਰਸਾਈਕਲ 'ਚ ਅੱਗ ਲਾ ਕੇ ਮੱਚੂੰਗਾ, ਮੈਂ ਤੇਰਾ ਨਾਂ ਲਾ ਕੇ ਉਹ ਕਰੂੰਗਾ। ਸਾਨੂੰ ਜਾਣੀ ਕਿ ਧਮਕੀਆਂ ਦੇ ਰਿਹਾ ਸੀ। ਤੇ ਅਸੀਂ ਆਹ ਨਗਰ ਨਿਵਾਸੀਆਂ ਦੇ ਸਾਈਨ ਕਰਾਏ ਨੇ ਉਹ ਲੋਕਾਂ ਦੇ ਜਿਨ੍ਹਾਂ ਨੂੰ ਇਹ ਮਿਸਬਿਹੇਵ ਨਾਲ ਬੋਲਦਾ ਸੀ। ਫੂਡ ਸਪਲਾਈ ਮਹਿਕਮੇ ਨੂੰ ਅਸੀਂ ਇਹਦੀ ਐਪਲੀਕੇਸ਼ਨ ਦੇ ਚੁੱਕੇ ਆਂਗੇ, ਕਿਉਂਕਿ ਇਹ ਜਿਹੜਾ ਮੁਕੇਸ਼ ਚੌਧਰੀ ਹੈ, ਇਹਦਾ ਡਿਪੂ ਕੈਂਸਲ ਕੀਤਾ ਜਾਵੇ, ਜੋ ਕਿ ਇਹ ਗਰੀਬਾਂ ਦਾ ਅਨਾਜ, ਗਰੀਬਾਂ ਦਾ ਹੱਕ ਖਾਂਦਾ, ਬਦਤਮੀਜ਼ੀ ਨਾਲ ਉਹਨਾਂ ਲੋਕਾਂ ਨੂੰ ਬੋਲਦਾ। ਉਹ ਲੋਕ ਨੇ ਜਿਹੜੇ ਵਿਚਾਰੇ ਦਿਹਾੜੀਆਂ ਕਰਕੇ ਆਪਦਾ ਟਾਈਮ ਪਾਸ ਕਰਦੇ ਨੇ।
ਹਰ ਵਾਰ ਇਦਾਂ ਦਾ ਮਾਮਲਾ ਸਾਹਮਣੇ ਹੁੰਦਾ, ਡਿਪੂ ਹੋਲਡਰ ਕਹਿ ਦਿੰਦਾ ਕਿ ਮੇਰੇ ਇਹਨਾਂ ਦੇ ਹੋਰ ਇਹ ਕਾਰਡ ਨਹੀਂ ਹੈ, ਕਣਕ ਦੇ ਉਹ ਪਰਚੇ ਨਹੀਂ ਕੱਟ ਸਕਦਾ। ਇਹ ਕਾਰਨ ਕੀ ਹੈ?
ਕਾਰਨ ਇਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਕਾਰਨ ਹੁਣ ਮੰਨ ਲਓ 18 ਕੁਇੰਟਲ ਉਹਦੇ ਰਾਸ਼ਨ ਬਚ ਗਿਆ, ਉਹਨੇ ਆਪਦੇ ਲਿਹਾਜ਼ੀਆਂ ਦੀ ਫੋਨ ਕਰਕੇ ਪਰਚੀਆਂ ਕੱਟਣੀਆਂ ਤੇ ਜਿਹੜੇ ਉਹ ਵਿਚਾਰੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਜ਼ਦੂਰ ਉੱਥੇ ਖੜੇ ਰਹੇ 1 ਵਜੇ ਤੱਕ। ਜਦੋਂ ਉਹਨਾਂ ਦਾ ਟਾਈਮ ਆਇਆ, ਕਹਿੰਦਾ ਮੇਰੇ ਲਈ ਰਾਸ਼ਨ ਖਤਮ ਹੋ ਗਿਆ। ਵੀ ਫੇਰ ਉਹ 18 ਕੁਇੰਟਲ ਕਿੱਥੋਂ ਆਇਆ ਜਦੋਂ ਅਸੀਂ
ਮੇਰੇ ਪ੍ਰੂਫ ਇਸ ਚੀਜ਼ ਦਾ ਵੀ ਉਹਦੀ ਆਪਾਂ ਦੇ ਵਿੱਚ ਜਿਹੜਾ ਪਿਆ ਸੀ।
ਬਿਲਕੁਲ ਬਿਲਕੁਲ ਜੀ, ਅਸੀਂ ਫੂਡ ਸਪਲਾਈ ਦਫ਼ਤਰ 'ਚ ਪਤਾ ਕੀਤਾ, ਕਹਿੰਦੇ ਵੀ ਉਹਦੇ ਕੋਟੇ ਦੇ ਵਿੱਚ 18 ਕੁਇੰਟਲ ਕਣਕ ਪਈ ਹੈ। ਉਹ 18 ਕੁਇੰਟਲ ਨਾਲ 15 ਤੋਂ 20 ਰਾਸ਼ਨ ਕਾਰਡਾਂ ਨੂੰ ਉਹ ਰਾਸ਼ਨ ਦੇ ਸਕਦਾ ਸੀਗਾ, ਕਿਉਂਕਿ ਉਹ ਸਾਰੇ ਉੱਥੇ 15 ਕੁ ਬੰਦੇ ਸੀ, ਉਹ ਮਜ਼ਦੂਰ ਲੋਕ।
ਤਾਂ ਲੱਗਦਾ ਕਿ ਗਰੀਬ ਪਰਿਵਾਰ ਜਿਹੜਾ ਸਾਰਾ ਦਿਨ ਆਪਣਾ ਖਰਾਬ ਕਰਕੇ ਕਣਕ ਲੈ ਜਾਂਦਾ, ਤਾਂ ਜਾਂ ਉਹਨਾਂ ਨੂੰ ਕਣਕ ਨਹੀਂ ਮਿਲੂ ਤਾਂ ਜਿਹੜਾ ਗਰੀਬਾਂ ਨਾਲ ਧੱਕਾ ਹੈ।
ਵੀ ਧੱਕਾ ਹੀ ਹੈ ਜੀ। ਤਾਂ ਉਲਟਾ ਸਾਨੂੰ ਕਹਿੰਦਾ ਵੀ ਤੁਸੀਂ ਆਮ ਆਦਮੀ ਪਾਰਟੀ ਹੋਣ ਕਰਕੇ ਨਾ ਉਹ ਸਾਡੇ ਨਾਲ ਧੱਕਾ ਕਰ। ਜਿੰਨੇ ਹੋਰ ਡਿਪੂ ਹੋਲਡਰ ਨੇ, ਕਿਸੇ ਨੂੰ ਪੁੱਛ ਲਓ, ਅਸੀਂ ਕਿਸੇ ਨੂੰ ਬਦਤਮੀਜ਼ੀ ਨਾਲ ਬੋਲੇ ਹੋਈਏ? ਜਦੋਂ ਸਾਨੂੰ ਲੋਕਾਂ ਦਾ ਫੋਨ ਆਉਂਦਾ, ਲੋਕਾਂ ਦੀ ਕਾਲ ਆਉਂਦੀ, ਅਸੀਂ ਤਾਂ ਲੋਕਾਂ ਦੀ ਸੁਣਵਾਈ ਕਰਨੀ ਆ, ਅਸੀਂ ਲੋਕਾਂ ਨਾਲ ਹੈ। ਅਸੀਂ ਪਹਿਲਾਂ ਵੀ ਇਹੀ ਸੰਘਰਸ਼ ਲੜਦੇ ਰਹੇ ਹਾਂ, ਹੁਣ ਵੀ ਅਸੀਂ ਜ਼ੁਲਮ ਦੇ ਖਿਲਾਫ ਲੜਦੇ।
ਇਹ ਵੀ ਪਤਾ ਲੋਕਾਂ ਦਾ ਮਾਮਲਾ
ਇਹ ਆਹ ਲੋਕਾਂ ਦੇ ਸਾਈਨ ਨੇ ਜੀ, ਆਹ ਕਰ ਲਓ, ਕਵਰ ਕਰ ਲਓ, ਜਿਨ੍ਹਾਂ ਨੇ ਲਿਖ ਕੇ ਦਿੱਤਾ ਉਹਨਾਂ ਨੂੰ ਬਦਤਮੀਜ਼ੀ ਨਾਲ ਇਹ ਬੋਲਦਾ ਗਿਆ ਡਿਪੂ ਹੋਲਡਰ।
ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ ਕਿ ਕਣਕ ਘੱਟ ਦਿੱਤੀ ਜਾਂਦੀ ਹੈ, ਤਾਂ ਇਹ ਕੀ ਕਾਰਨ ਉੱਪਰੋਂ ਤਾਂ ਵੱਧ ਆਉਂਦੀ ਹੈ ਬਟ ਲੋਕਾਂ ਨੂੰ ਜਿਹੜੀ ਘੱਟ ਦਿੱਤੀ ਜਾਂਦੀ, ਇਸ ਚੀਜ਼ ਨੂੰ ਲੈ ਕੇ ਤੁਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ ਸਾਰੀ?
ਨਹੀਂ ਜੀ, ਉਹ ਵੀ ਆਪਾਂ ਚਲੋ ਜਿਹੜਾ ਪਿੱਛੋਂ ਕੱਟ ਕੇ ਆ ਰਿਹਾ, ਉਹਦੇ ਬਾਰੇ ਵੀ ਅਸੀਂ ਫੂਡ ਸਪਲਾਈ ਮਹਿਕਮੇ ਨੂੰ ਮਿਲਾਂਗੇ ਵੀ ਕਿਉਂ ਕੱਟਿਆ ਇਹ ਲੋਕਾਂ ਦਾ ਜਿਹੜਾ ਹੈਗਾ। ਪਰ ਬੰਦੇ ਦੇ 18 ਕੁਇੰਟਲ ਕਣਕ ਪਈ ਹੈ ਜੀ, 15 ਉੱਥੇ ਮਜ਼ਦੂਰ ਖੜੇ ਨੇ ਰਾਸ਼ਨ ਲੈਣ ਲਈ, ਉਹਨਾਂ ਨੂੰ ਕਹਿੰਦਾ ਮੇਰਾ ਰਾਸ਼ਨ ਖਤਮ ਹੋ ਗਿਆ। ਜਦ ਉਹਦੇ ਲਈ ਰਾਸ਼ਨ ਪਿਆ, ਮਜ਼ਦੂਰਾਂ ਨੂੰ ਦਵੇ।
ਤਾਂ ਹੁਣ ਤੁਸੀਂ ਕੀ ਜਿਹੜੀ ਇਹ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਫੂਡ ਸਪਲਾਈ ਮਹਿਕਮੇ ਨੂੰ ਵੀ ਇਹਦਾ ਡਿਪੂ ਕੈਂਸਲ ਕੀਤਾ ਜਾਵੇ ਅਤੇ ਜਿਹੜਾ ਸਾਨੂੰ ਬਦਤਮੀਜ਼ੀ ਨਾਲ ਬੋਲਿਆ, ਸਾਨੂੰ ਧਮਕੀ ਦਿੱਤੀ ਹੈ ਵੀ ਮੈਂ ਅੱਗ ਲਾ ਕੇ ਮੱਚੂਗਾ ਤੁਹਾਡਾ ਨਾਂ ਲੱਗੇ, ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਿਲਕੁਲ, ਕੀ ਮਾਮਲਾ ਸਾਰਾ ਜਦੋਂ ਕਣਕ?
ਮਾਮਲਾ ਵੀਰੇ ਕੁਛ ਨਹੀਂ, ਅਸੀਂ ਸਵੇਰੇ 9-10 ਵਜੇ ਗਏ ਸੀ ਕਣਕ ਲੈਣ, ਅਸੀਂ ਬੈਠੇ ਰਹੇ ਤੇ ਬੈਠੇ ਰਹੇ। ਜਦੋਂ ਸਾਨੂੰ 1:30-2 ਵਜੇ ਕਹਿੰਦੇ ਇਹ ਵੀ ਸਾਡਾ ਕਣਕ ਚਾਰ, ਤੁਸੀਂ ਚਾਰੇ ਪਰਚੇ ਕੱਟਾਂਗੇ, ਉਸ ਤੋਂ ਬਾਅਦ ਵੀ ਸਾਡੇ ਲਈ ਹੈ ਨਹੀਂ ਕਣਕ ਹੀ ਨਹੀਂ, ਕਣਕ ਖਤਮ ਹੈ ਸਾਡੇ ਕੋਲ। ਅਸੀਂ ਆਖਿਆ ਵੀਰੇ ਸਾਨੂੰ ਪਹਿਲਾਂ ਦੱਸ ਦਿੰਦੇ, ਸਵੇਰ ਦੇ ਬੈਠੇ ਅਸੀਂ, ਉਦੋਂ ਵੀ ਸਾਨੂੰ ਦੱਸ ਦਿੰਦੇ, ਠੀਕ ਹੈ ਨਾ, ਵੀ ਇੰਨਾ ਟਾਈਮ ਅਸੀਂ ਕਿਉਂ, ਅਸੀਂ ਵੀ ਤਾਂ ਘਰੇ ਕੰਮ ਕਾਰ ਛੱਡ ਕੇ ਬੈਠੇ ਹਾਂ ਅਸੀਂ ਵੀਰੇ। ਕਹਿ ਦੋ ਵੀ ਸਾਡੇ ਲਈ ਕੋਟਾ ਪੂਰਾ, ਵੀ ਅਸੀਂ ਇੰਨੇ ਪਰਚੇ ਕੱਟਾਂਗੇ। ਅਸੀਂ ਬਥੇਰਾ ਕਿਹਾ ਵੀਰੇ ਦੇ ਦਿਓ, ਜਦੋਂ ਜਦ ਕਿ ਕਹਿੰਦੇ ਨੇ ਉਹਦੇ ਅੰਦਰ ਕਣਕ ਪਈ ਸੀ।
ਕਾਰਨ ਕੀ ਲੱਗਦਾ, ਕਿਉਂ ਨਹੀਂ ਦਿੱਤੀ, ਕਿਉਂ ਨਹੀਂ ਤੁਹਾਡੀ ਪਰਚੀ ਕੱਟੀ?
ਕੀ ਪਤਾ ਵੀਰੇ ਹੁਣ ਇਹ ਕੀ ਕਾਰਨ ਹੋ ਸਕਦਾ ਵੀ ਕਣਕ ਤੇ ਜਦੋਂ ਕਹਿ ਰਹੇ ਨੇ ਵੀ ਲੋਕ ਵੀ ਕਣਕ ਪਈ ਆ ਅੰਦਰ, ਜਦੋਂ ਆਪਾਂ ਪਤਾ ਵੀ ਪਹਿਲੀ ਦੱਸ ਦੋ, ਜਦੋਂ ਉਹਨਾਂ ਨੂੰ ਪਤਾ ਲੱਗੇ ਚੱਲ ਵੀ ਇੰਨੀ ਕੁ ਕਣਕ ਰਹਿ ਗਈ, ਪਹਿਲੀ ਦੱਸ ਦੋ ਸਾਡੇ ਕੋਲ ਹੈ ਨਹੀਂ ਪਈ, ਤੁਸੀਂ ਬੈਠੋ ਨਾ ਤਾਂ ਟਾਈਮ।
ਕਿੰਨਾ ਸਮਾਂ ਉਡੀਕ ਕੀਤੀ ਫਿਰ ਤੁਸੀਂ ਉੱਥੇ ਪਰਚੀ ਲਾਈਨ ਦੇ ਵਿੱਚ ਲੱਗ ਕੇ ਪਰਚੀ ਕਟਾਉਣ ਦੇ ਵਿੱਚ?
ਸਾਨੂੰ ਤਾਂ ਵੀਰੇ ਹੁੰਦਾ ਅਸੀਂ 9-10 ਵਜੇ ਬੈਠੇ ਤੇ 1:30-2 ਵਜੇ ਘਰੇ ਆਏ ਹਾਂ।
ਤਾਂ ਤਕਰੀਬਨ 6 ਘੰਟਿਆਂ ਦੇ ਕਰੀਬ ਦਾ ਜਿਹੜਾ ਸਮਾਂ।
5-6 ਘੰਟੇ ਦਾ, ਹਾਂ
ਤੇ ਉਸ ਤੋਂ ਬਾਅਦ ਜਵਾਬ ਕੀ ਮਿਲਿਆ?
ਬਾਕੀ ਮੇਰਾ ਕਹਿੰਦੇ ਵੀ ਅਸੀਂ ਚਾਰ ਪਰਚੇ ਕੱਟਾਂਗੇ, ਉਸ ਤੋਂ ਬਾਅਦ ਤੁਹਾਨੂੰ ਕਣਕ ਹੈ ਨਹੀਂ, ਜਲਦੀ ਜਾ ਸਕਦੇ ਸੀ, ਆਪਦਾ ਜਿੰਦਾ ਲਾ ਕੇ ਚਲੇ ਗਏ।
ਤਾਂ ਆਮ ਪਰਿਵਾਰਾਂ ਨੂੰ ਪਰਚੇ ਕਣਕ ਮਿਲਦੀ ਹੈ, ਜਿਹੜੇ ਘਰ ਬਹੁਤ ਮੁਸ਼ਕਿਲ ਨਾਲ ਚਲਾਉਂਦੇ, ਤੇ ਇਹਨਾਂ ਨੂੰ ਕਣਕ ਨਹੀਂ ਮਿਲੀ ਤਾਂ ਕੀ ਬਣੂਗਾ? ਤਾਂ ਤੁਸੀਂ ਕੀ ਦੇਖਦੇ
ਕੀ ਬਣੂਗਾ ਵੀਰੇ, ਉਹੀ ਤਾਂ ਹੈ ਵੀਰੇ, ਹੁਣ ਵੀ ਸਾਰਾ ਦਿਨ ਕਿੰਨੀ ਕੁ ਦਿੰਦੇ ਵੀ ਆਪਾਂ 15 ਕਿੱਲੋ ਕਣਕ ਇੱਕ ਜਣੇ ਦੀ ਦਿੰਦੇ ਨੇ, 15 ਕਿੱਲੋ ਕਣਕ ਇੱਕ ਜਣੇ ਦੀ ਦਿੰਦੇ ਨੇ, ਆਹ ਕਿੰਨਾ ਬੈਠਣਾ ਕਿੰਨਾ ਟਾਈਮ ਪੈਂਦਾ ਸਾਨੂੰ।
ਜਿਹੜਾ ਡਿਪੂ ਹੋਲਡਰ ਦਾ ਨਾਮ ਕੀ ਹੈ ਜਿਹਦੇ ਤੇ?
ਇਹ ਮੁਕੇਸ਼ ਚੌਧਰੀ ਹੈ ਮੰਡੀ 'ਚ, ਦਾਣਾ ਮੰਡੀ 'ਚ।
ਤਾਂ ਕੀ ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ ਹੋ ਇਸ ਚੀਜ਼ ਦੀ?
ਮੰਗ ਤਾਂ ਇਹ ਕਰਦੇ ਵੀ ਸਾਡੀ ਕਣਕ ਸਾਨੂੰ ਮਿਲਣੀ ਚਾਹੀਦੀ ਹੈ ਬਸ। ਜਾਂ ਤਾਂ ਨਹੀਂ ਹੈਗੀ ਸਾਨੂੰ ਦੱਸ ਦਿਓ ਵੀ ਆਹ ਫਲਾਣੇ ਦਿਨ ਆ ਜੇ ਭਾਈ ਪਰਚੀ ਕੱਟਾਂਗੇ ਅਸੀਂ, ਆਹ ਦਿਨ ਤੁਹਾਨੂੰ ਕਣਕ ਦੇਵਾਂਗੇ, ਠੀਕ ਹੈ ਨਾ?
ਤਾਂ ਖੱਜਲ ਖੁਆਰੀ ਵੀ ਕੋਈ ਕਰਵਾਈ ਗਈ ਹੈ ਕਿ ਅੱਜ ਪਰਚੀ ਕੱਟਾਂਗੇ ਜਾਂ ਕੱਲ੍ਹ ਕੱਟਾਂਗੇ?
ਨਹੀਂ, ਅੱਜ ਪਰਚੀਆਂ ਤਾਂ ਵੀਰੇ ਬਹੁਤ ਦਿਨਾਂ ਦੀਆਂ ਕੱਟ ਰਹੇ ਨੇ, ਪਰ ਅੱਜ ਕਹਿ ਰਹੇ ਸੀ ਵੀ ਨਾਲ ਦੀ ਨਾਲ ਕੱਟ ਕੇ ਪਰਚੀਆਂ ਵੀ ਨਾਲ ਦੀ ਨਾਲ ਕਣਕ ਦੇਵਾਂਗੇ। ਜਦ ਕਿ ਲੋਕ ਕੱਲ ਤੱਕ, ਕੱਲ ਵੀ ਵੀਰੇ ਐਂ ਕਰਿਆ ਇਹਨਾਂ ਨੇ, ਕੱਲ ਵੀ ਸਾਰਾ ਦਿਨ ਬੈਠੇ ਰਹੇ ਲੋਕ, ਕੱਲ ਵੀ ਇਹੀ ਇਹੀ ਕਰ ਕੱਲ ਕਹਿੰਦੇ ਮਸ਼ੀਨ ਨਹੀਂ ਚੱਲੀ।
ਹਾਂਜੀ, ਕੀ ਨਾਮ ਹੈ ਜੀ?
ਕਿਰਨਜੀਤ ਜੀ।
ਕਰਨ ਜੀ, ਕੀ ਮਾਮਲਾ ਸਾਰਾ ਜਿਹੜਾ ਕਣਕ ਨੂੰ ਲੈ ਕੇ ਆਇਆ?
ਹਾਂਜੀ ਵੀਰੇ, ਅਸੀਂ ਸਵੇਰੇ ਗਏ ਸੀ 9 ਵਜੇ, ਸਾਡੀਆਂ ਪਰਚੀਆਂ ਨਹੀਂ ਕੱਟੀਆਂ, ਅਸੀਂ ਲਾਈਨ 'ਚ ਬੈਠੇ ਰਹੇ। ਜਦੋਂ ਅਸੀਂ ਅੰਦਰ ਗਏ, ਕਹਿੰਦੇ ਖਤਮ ਹੋ ਗਈ ਜੀ ਕਣਕ, ਚਾਰ ਹੀ ਕੱਟਾਂਗੇ ਕਹਿੰਦੇ ਬਸ।
ਠੀਕ ਹੈ ਜੀ। ਤੇ ਕੀ ਕਿਹਾ ਕੀ ਤੁਹਾਨੂੰ, ਤੁਸੀਂ ਕਿੰਨੇ ਵਜੇ ਗਏ ਸੀ ਉੱਥੇ?
ਅਸੀਂ 9 ਵਜੇ ਗਏ ਸੀ ਜੀ।
ਠੀਕ ਹੈ ਜੀ।
ਅਸੀਂ 2:30 2 ਵਜੇ ਮੰਗੂ ਆਏ ਹਾਂ।
ਠੀਕ ਹੈ, ਕੀ ਜਵਾਬ ਕੀ ਮਿਲਿਆ ਫਿਰ?
ਕਹਿੰਦੇ ਬਸ ਜੀ ਖਤਮ ਹੋ ਗਈ ਕਣਕ, ਹੁਣ ਚਾਰ ਹੀ ਪਰਚੀਆਂ ਕੱਟਾਂਗੇ। ਜਮੀ ਅਸੀਂ ਅੰਦਰੋਂ ਜਾ ਕੇ ਮੁੜ ਕੇ ਆਏ ਹਾਂ ਜੀ।
ਤਾਂ ਕਿਵੇਂ ਦੇਖਦੇ ਹੋ ਗਰੀਬ ਪਰਿਵਾਰਾਂ ਲਈ ਜਿਹੜੀਆਂ ਕਣਕ ਮਿਲਦੀ ਹੈ ਤਾਂ ਜਿਹੜੀ ਉਹ ਵੀ ਨਹੀਂ ਮਿਲਦੀ ਇੰਨਾ ਸਮਾਂ ਉਡੀਕ ਕਰਨ ਤੋਂ ਬਾਅਦ, ਤਾਂ ਕਿਵੇਂ ਪਰਿਵਾਰ ਚੱਲੇ?
ਸਾਡੇ ਨਾਲ ਤਾਂ ਦੋ ਵਾਰੀ ਹੋ ਗਿਆ ਜੀ, ਪਹਿਲਾਂ ਵੀ ਹੋਇਆ, ਹੁਣ ਵੀ। ਕੱਲ ਵੀ ਅਸੀਂ ਇੰਨਾ ਟਾਈਮ ਲਾਈਨ 'ਚ ਲੱਗੇ ਰਹੇ, ਕਹਿੰਦੇ ਮਸ਼ੀਨ ਖਰਾਬ ਹੋ ਗਈ। ਅੱਜ ਫੇਰ ਸਵੇਰੇ, ਅੱਜ ਫੇਰ ਇਹੀ ਸਾਨੂੰ ਜਵਾਬ ਮਿਲਿਆ।
ਤਾਂ ਪਤਾ ਕਰਾਇਆ ਵੀ ਉਸ ਲਵੇ ਪਰਚੀਆਂ ਦੀ ਜਿਹੜੀ ਆਪਸ਼ਨ ਸੀਗੀ ਉਹ ਹੋਰ ਕੱਟ ਸਕਦੇ ਸੀ, ਤਾਂ ਤੁਹਾਨੂੰ ਕੀ ਲੱਗਦਾ ਕੱਟੀਆਂ ਕਿਉਂ ਨਹੀਂ?
ਪਤਾ ਨਹੀਂ ਜੀ ਕਾਹਤੋਂ ਨਹੀਂ ਕੱਟੀਆਂ। ਅਸੀਂ 15-16 ਜਣੇ ਸੀ, ਅਸੀਂ ਵਾਪਸ ਮੁੜ ਆਏ ਐਵੇਂ।
ਤਾਂ ਉਹ ਸਾਰੇ ਪਰਿਵਾਰ ਜਿਹੜੇ ਆਮ ਗੁਜ਼ਾਰਾ ਕਰਨ ਵਾਲੇ ਸੀ,
ਐਵੇਂ ਸੀਗੇ, ਸਾਰੇ ਗਰੀਬ ਹੀ ਸੀਗੇ।
ਕੀ ਮੰਗ ਕੀ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਐਵੇਂ ਲਾਈਨਾਂ 'ਚ ਉਹ ਹੁੰਦਾ ਜੀ, ਭਕਾਈ ਕਰਨੀ ਪੈਂਦੀ ਹੈ ਬੈਠ ਕੇ।
ਤਾਂ ਜਿਹੜੀ ਤੁਹਾਨੂੰ ਕਣਕ ਨਹੀਂ ਦਿੱਤੀ ਉਹਦੇ ਬਾਰੇ ਕੀ ਕਹੋਗੇ?
ਮਿਲਣੀ ਚਾਹੀਦੀ ਜੀ ਸਾਨੂੰ।
ਕੀ ਨਾਮ ਹੈ ਜੀ?
ਮੇਰਾ ਨਾਮ ਮੁਕੇਸ਼ ਹੈ ਜੀ। ਮੈਂ ਡਿਪੂ ਹੋਲਡਰ ਹੈ ਜੀ ਭਵਾਨੀਗੜ੍ਹ ਤੋਂ। ਤੇ
ਮੁਕੇਸ਼ ਜੀ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਵੀ ਕਈ ਪਰਿਵਾਰਾਂ ਨੂੰ ਕਣਕ ਨਹੀਂ ਦਿੱਤੇ ਗਏ, ਸਿਰਫ ਇਹ ਕਿਹਾ ਗਿਆ ਕਿ ਮੇਰਾ ਜਿਹੜਾ ਕੋਟਾ ਪੂਰਾ ਹੋ ਗਿਆ, ਤਾਂ ਜਿਹੜਾ ਕੋਟਾ ਤੁਹਾਡਾ ਫਿਰ ਕੀ ਗੱਲਬਾਤ ਕੀ?
ਸਰ, ਮੈਂ ਨਾ ਇੱਥੇ ਲਾਈਨ ਲੱਗੀ ਹੋਈ ਸੀ, 200 250 ਬੰਦਾ ਖੜਾ ਸੀਗਾ ਤੇ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਸਾਰੇ ਉਹ ਲਾਈਨ ਤੇ ਖੜੇ ਸੀਗੇ। ਉਸ ਤੋਂ ਬਾਅਦ ਮੈਨੂੰ ਆਮ ਪਾਰਟੀ ਦੇ ਬੰਦੇ ਉਹ ਮੇਰੇ ਤੇ ਪ੍ਰੈਸ਼ਰ ਪਾ ਕੇ ਮੈਨੂੰ ਕਹਿੰਦੇ ਵੀ ਸਾਡੇ ਪਰਿਵਾਰਾਂ ਦੀ ਪਰਚੀ ਕੱਟੋ ਪਹਿਲਾਂ। ਤੇ ਪ੍ਰੈਸ਼ਰ ਪਾ ਕੇ ਮੈਂ ਕਿਹਾ ਜਨਤਾ ਨੂੰ ਪੁੱਛ ਲਓ ਤੁਸੀਂ, ਜੇ ਜਨਤਾ ਕਹਿੰਦੀ ਹੈ ਆਪਾਂ ਤੁਹਾਡੀ ਪਰਚੀ ਕੱਟ ਦਾਂਗੇ। ਉਸ ਤੋਂ ਬਾਅਦ ਜਨਤਾ ਨੇ ਉਹਨਾਂ ਨੂੰ ਮਨਾ ਕਰਤਾ ਜੀ। ਜਨਤਾ ਨੇ ਜਦੋਂ ਮਨਾ ਕੀਤਾ ਜੀ ਤੇ ਮੈਨੂੰ ਆਮ ਪਾਰਟੀ ਦਾ ਤਾਰੀ ਤੇ ਉਹਦੇ ਨਾਲ ਆਪਣਾ ਸੁਖਦੇਵ ਤੇ ਉਹਦਾ ਭਤੀਜਾ ਜੋ ਆਪਣਾ ਸ਼ਨੀ, ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ ਜੀ। ਉਹਨਾਂ ਨੇ ਮੇਰੇ ਨਾਲ ਮਾਰਕੁੱਟ ਕੀਤੀ। ਆ ਦੇਖੋ, ਆਹ ਹੱਥਾਪਾਈ ਹੋਈ ਆ, ਆਹ ਸਾਡੇ ਕਿਤੇ, ਠੀਕ ਹੈ ਨਹੀਂ। ਉਸ ਤੋਂ ਬਾਅਦ ਮੈਂ ਸੰਗਰੂਰ ਫੰਕਸ਼ਨ ਲਾ ਰਿਹਾ ਸੀ, ਫੰਕਸ਼ਨ ਮੇਰਾ ਡੈਕੋਰੇਸ਼ਨ ਦਾ ਕੰਮ, ਮੈਂ ਫੰਕਸ਼ਨ ਲਾ ਰਿਹਾ ਸੀਗਾ ਤੇ ਉਹ ਫੰਕਸ਼ਨ ਤੇ ਮੈਨੂੰ ਕਹਿੰਦੇ 2 ਵਜੇ ਦਫ਼ਤਰ ਆ ਕੇ ਜਾਈ। ਮੈਂ ਕਿਹਾ ਮੇਰੇ ਤੋਂ ਨਹੀਂ ਆਇਆ ਜਾਣਾ ਸਰ, ਮੈਂ ਥੋੜਾ ਜਿਹਾ ਉਲਝਿਆ ਹੋਇਆ, ਮੈਂ ਮਾੜਾ ਲੇਟ ਆਊਂਗਾ।
ਤਾਂ ਕੀ ਲੱਗਦਾ, ਕਿਉਂਕਿ ਲੋਕਾਂ ਦੇ ਇਹਨਾਂ ਦਿਨਾਂ ਦੇ ਵਿੱਚ ਕਣਕ ਮਿਲਦੀ ਹੈ, ਤਾਂ ਤੁਸੀਂ ਆਪਣੇ ਨਿੱਜੀ ਕੰਮ ਕਰਨ ਲੱਗੇ ਸੀ, ਤਾਂ ਇਹ ਨਹੀਂ ਲੱਗਦਾ ਕਿ ਜਿਹੜੀ ਲੋਕਾਂ ਦੀ ਵੀ ਖੱਜਲ ਖੁਆਰੀ ਹੋ ਰਹੀ ਸੀ?
ਦੇਖੋ ਸਰ, ਲੋਕਾਂ ਨੂੰ ਟਾਈਮ ਦਿੱਤਾ ਹੋਇਆ ਸੀਗਾ, ਲੋਕਾਂ ਦੇ ਟਾਈਮ ਵਾਸਤੇ ਬੈਠੇ ਹਾਂ। ਦੇਖੋ ਤਾਂ ਹੁਣ ਮਤਲਬ ਜਦੋਂ ਮਰਜ਼ੀ ਆਪਾਂ ਤਾਂ ਹਾਜ਼ਰ ਆ, ਲੋਕਾਂ ਲਈ ਹਾਜ਼ਰ ਆ ਤੇ ਹਾਜ਼ਰ ਰਵਾਂਗੇ ਜੀ।
ਤਾਂ ਉਹਦਾ ਕਹਿ ਰਹੇ ਸੀ ਕਿ 15 ਕੁ ਬੰਦੇ ਜਿਹੜੇ ਖੜੇ ਤਾਂ ਜਿਹੜੇ ਲਾਸਟ ਉਹਦੇ ਲਈ ਕੋਟਾ ਦੀ ਪਰ 15%
ਸਰ ਦੇਖੋ, ਮੈਂ ਸਵੇਰ ਦਾ ਨਿਕਲਿਆ, ਮੈਂ ਸਵੇਰ ਦਾ ਆਇਆ ਸੀ, ਮੈਂ ਖਾਣਾ ਖਾਣ ਵਾਸਤੇ ਗਿਆ ਸੀਗਾ, ਮਸ਼ੀਨ ਨਹੀਂ ਚੱਲ ਰਹੀ ਸੀਗੀ। ਇੰਨੇ ਤੇ ਉਹਨਾਂ ਨੇ ਇਸ਼ੂ ਬਣਾ ਲਿਆ, ਇਸ਼ੂ ਬਣਾ ਕੇ ਜੋ ਮਰਜ਼ੀ ਕਰ।
ਤਾਂ ਅੱਜ ਕਿੰਨੀਆਂ ਪਰਚੀਆਂ ਜਿਹੜੀਆਂ ਤੁਸੀਂ ਕੱਟੀਆਂ ਨੇ ਪੂਰੇ ਦਿਨ ਦੇ ਵਿੱਚ?
ਅੱਜ ਮੈंने ਘੱਟੋ ਘੱਟ ਮਸ਼ੀਨ ਨਹੀਂ ਚੱਲ ਰਹੀ ਸੀ ਸਰ, 70-80 ਪਰਚੇ ਨਿਕਲੇ ਨਹੀਂ। ਅੱਜ ਮਸ਼ੀਨ ਨਹੀਂ ਚੱਲ ਰਹੀ ਸੀਗੀ।
ਤਾਂ ਹੋਰ ਕਿੰਨਾ ਕੁ ਕੋਟਾ ਜਿਹੜਾ ਤੁਹਾਡੇ ਮੁਤਾਬਿਕ ਪਿਆ ਜਿਹੜਾ ਤੁਸੀਂ ਲੋਕਾਂ ਨੂੰ?
ਮੇਰੇ ਮੁਤਾਬਿਕ ਕੋਟਾ ਜੋ ਹੈਗੇ 15 ਕੁਇੰਟਲ ਪਿਆ ਜੀ। ਮੈਂ ਸਾਰਿਆਂ ਨੂੰ ਫੋਨ ਕੀਤਾ ਹੈ, ਸਵੇਰੇ 10 ਵਜੇ ਦਾ ਟਾਈਮ ਦਿੱਤਾ, 10:30 ਵਜੇ ਆ ਕੇ ਪਰਚੀ ਕੱਟ ਕੇ ਜਾਵੇ। ਉਹ ਮਸ਼ੀਨ ਟੈਕਨੀਕਲ ਪ੍ਰੋਬਲਮ ਕਰਕੇ ਮਸ਼ੀਨ ਨਹੀਂ ਚੱਲ ਰਹੀ ਸੀਗੀ, ਉਸ ਕਰਕੇ ਬਸ ਇਹਨਾਂ ਨੇ ਹੰਗਾਮਾ ਕਰ ਲਿਆ। ਇਹ ਮਤਲਬ ਹੰਗਾਮੇ ਨੂੰ ਵੱਡਾ ਬਣਾ ਲਿਆ, ਇਸ਼ੂ ਬਣਾ ਲਿਆ।
ਵੈਸੇ ਭਾਜੀ, ਉਹਨਾਂ ਦਾ ਇਹੀ ਕਹਿਣਾ ਸੀ ਵੀ ਉਹ ਵੀ ਡਿਪੂ ਹੋਲਡਰ ਦੇ ਵੱਲੋਂ ਇਸ ਤਰ੍ਹਾਂ ਕਿਹਾ ਗਿਆ ਕਿ ਮੇਰੇ ਕੋਲ ਕਣਕ ਨਹੀਂ ਹੈਗੀ, ਕਣਕ ਖਤਮ ਹੋ ਚੁੱਕੀ ਹੈ, ਲੇਕਿਨ ਤੁਹਾਡਾ ਕਹਿਣਾ ਹੈ ਵੀ ਜਿਹੜੀ ਬਸ ਮਸ਼ੀਨ।
ਸਰ ਮੈਂ ਕਿਸੇ ਨੂੰ ਕੋਈ ਕਣਕ ਪਿੱਛੇ ਨਹੀਂ ਕਿਹਾ ਜੀ। ਮੈਨੂੰ ਆਮ ਪਾਰਟੀ ਤਾਰੀ ਨੇ ਮੈਨੂੰ ਫੋਨ ਕੀਤਾ, ਫੋਨ ਕਰਕੇ ਮੈਨੂੰ ਕਹਿੰਦਾ ਮੇਰੇ ਤਿੰਨ ਪਰਿਵਾਰ ਨੇ ਮੇਰੇ ਖੁਦ ਦੇ, ਉਸ ਦੀ ਪਰਚੀ ਕੱਟ ਦਿਓ।
ਤਾਂ ਹੈਗੀ ਰਿਕਾਰਡਿੰਗ?
ਰਿਕਾਰਡਿੰਗ ਪਈ ਹੈ ਸਰ, ਮੇਰੇ ਪ੍ਰੋਪਰ ਰਿਕਾਰਡਿੰਗ ਪਈ ਹੈ। ਮੇਰੇ ਪਰਿਵਾਰ ਦੀ ਤਿੰਨ ਦੀ ਪਰਚੀ ਕੱਟ ਦਿਓ। ਮੈਂ ਕਿਹਾ ਸਰ, ਮੈਂ ਤੁਹਾਡੇ ਵਾਸਤੇ
ਤਾਂ ਤੁਸੀਂ ਇਹ ਵੀ ਧਮਕੀ ਦਿੱਤੀ ਹੈ, ਕਹਿੰਦੇ ਮੈਂ ਪੈਟਰੋਲ ਪਾ ਲੂੰਗਾ ਆਪਣੇ ਆਪ ਤੇ, ਇਹ ਵੀ ਸੁਣਿਆ।
ਦੇਖੋ, ਮੈਨੂੰ ਜਦ ਮੇਰੇ ਈਡੀ ਮੇਰੇ ਤੇ ਪ੍ਰੈਸ਼ਰ ਪਾ ਰਹੇ ਨੇ, ਸਾਰੇ ਅਫਸਰ ਮੇਰੇ ਤੇ ਪ੍ਰੈਸ਼ਰ ਪਾ ਰਹੇ ਨੇ, ਤੇ ਮੈਂ ਤਾਂ ਕੁਝ ਕਰੂੰਗਾ ਸਰ। ਦੇਖੋ, ਮੇਰੇ ਤੇ ਨਾ ਧਮਕੀ ਦੀ, ਮੈਨੂੰ ਧਮਕੀ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਸਰ। ਮੈਂ ਕੁਛ ਨਾ ਕੁਛ ਤਾਂ ਕਰੂੰਗਾ ਸਰ। ਮੈਂ ਇੱਕ ਬਿਜ਼ਨਸਮੈਨ ਬੰਦਾ ਜੀ, ਮੈਂ ਕਿਸੇ ਨਾਲ ਨਾ ਤਾਂ ਅੱਜ ਤੱਕ ਲੜਿਆ, ਨਾ ਮੈਂ ਲੜਾਂ।
ਹੈਲੋ।
ਕੋਮਲ ਜੀ, ਪੱਤਰਕਾਰ ਗੱਲ ਕਰ ਰਿਹਾ ਸੀ। ਇੱਕ ਅੱਜ ਭਵਾਨੀਗੜ੍ਹ ਦਾ ਮਾਮਲਾ ਸਾਹਮਣੇ ਆਇਆ ਹੈ, ਪਰਚੀਆਂ ਨਾ ਕੱਟਣ ਨੂੰ ਲੈ ਕੇ, ਤੁਹਾਡੇ ਨੌਲੇਜ ਦੇ ਵਿੱਚ ਹੈ ਮਾਮਲਾ?
ਹਾਂ, ਮੇਰੇ ਕੋਲ ਅੱਜ ਦੁਪਹਿਰੇ ਦੋ ਸ਼ਿਕਾਇਤ ਆਈ ਸੀ, ਦੋ ਤਿੰਨ ਬੰਦੇ ਵੀ ਆਏ ਸੀ ਨਾਲ, ਪੰਜ ਸੱਤ ਕੰਜ਼ਿਊਮਰ ਵੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਇਹ ਕਹਿ ਰਹੇ ਸੀ ਵੀ ਕਿਸੇ ਡਿਪੂ ਹੋਲਡਰ ਕੋਲ ਪਾਰਟਿਕੂਲਰਲੀ ਵੀ 18 ਕੁਇੰਟਲ ਬੈਲੈਂਸ ਪਿਆ ਤੇ ਉਹ ਪਰਚੀਆਂ ਨਹੀਂ ਕੱਢ ਰਿਹਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਫਿਰ ਤੁਸੀਂ ਇਸ ਮਾਮਲੇ ਤੇ ਕੋਈ ਜਾਂਚ ਪੜਤਾਲ ਕੀਤੀ ਹੈ ਕਿ ਕਿਉਂ ਨਹੀਂ ਜਿਹੜੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਸੀ?
ਉਹਨਾਂ ਵੱਲੋਂ ਐਕਚੁਅਲੀ ਦੋ ਦੋਸ਼ ਲਾਏ ਗਏ ਸੀ।
ਜੀ।
ਇੱਕ ਤਾਂ ਉਹਨਾਂ ਵੱਲੋਂ ਕਿਹਾ ਗਿਆ ਵੀ ਉਹ ਸਾਨੂੰ ਕਹਿ ਰਿਹਾ ਵੀ ਮੇਰੇ ਕੋਲ ਬੈਲੈਂਸ ਨਹੀਂ ਹੈ, ਤੇ ਉਹਨਾਂ ਨੇ ਮੇਰੇ ਕੋਲ ਚੈੱਕ ਕਰਾਇਆ ਜਦ ਅਸੀਂ ਕੰਪਿਊਟਰ ਕੋਲ 18 ਕੁਇੰਟਲ ਬੈਲੈਂਸ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹਨੂੰ ਡਿਪੂ ਹੋਲਡਰ ਨੂੰ ਤੁਰੰਤ ਹਦਾਇਤ ਕਰ ਦਿੱਤੀ ਗਈ ਸੀ ਵੀ ਇਹਨੂੰ ਬੈਲੈਂਸ ਨੂੰ ਆਪਣੀ 18 ਕੁਇੰਟਲ ਜਿਹੜੀ ਤੁਹਾਡੀ ਮਸ਼ੀਨ 'ਚ ਕਣਕ ਪਈ ਹੈ, ਇਹਦੀਆਂ ਪਰਚੀਆਂ ਕੱਢੋ।
ਠੀਕ ਹੈ ਜੀ। ਠੀਕ ਹੈ।
ਤੇ ਇੱਕ ਦੂਜਾ ਦੋਸ਼ ਉਹਨਾਂ ਨੇ ਇਹ ਲਗਾਇਆ ਸੀ ਕਿ ਉਹਦਾ ਵਿਵਹਾਰ ਗਲਤ ਹੈ, ਵੀ ਉਹ ਜਿਹੜੇ ਕੰਜ਼ਿਊਮਰਸ ਆ ਉਹਨਾਂ ਨਾਲ ਸਹੀ ਨਹੀਂ ਬੋਲਦਾ, ਗਾਲੀ ਗਲੋਚ ਕਰਦਾ।
ਠੀਕ ਹੈ ਜੀ।
ਤੇ ਉਹ ਜਾਂਚ ਦਾ ਵਿਸ਼ਾ, ਉਹ ਕੱਲ੍ਹ ਨੂੰ ਜਾਂਚ ਕਰਕੇ ਉਹਦੇ ਖਿਲਾਫ ਬਣਦੀ ਜੋ ਵੀ ਕਾਰਵਾਈ ਜੇ ਸੱਚ ਪਾਇਆ ਗਿਆ ਕਰ ਦਿੱਤੀ ਜਾਊਗੀ।
ਠੀਕ ਹੈ, ਠੀਕ ਹੈ, thank you sir, okay.
Okay ਜੀ।